ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹ ਸੇਠ ਬੜਾ ਜ਼ਿਆਦਾ ਕੰਜੂਸ ਸੀ। ਕਹਿੰਦੇ ਜਦੋਂ ਰੋਟੀ ਵੀ ਖਾਇਆ ਕਰਦਾ ਤੇ ਬੂਹੇ ਬੰਦ ਕਰਕੇ ਖਾਇਆ ਕਰਦਾ, ਕੋਈ ਦੇਖ ਕੇ ਮੰਗ ਨਾ ਲਵੇ। ਕਹਿੰਦੇ ਘਰ ਤੋਂ ਜਦੋਂ ਨਿਕਲਦਾ ਤੇ ਆਸੇ-ਪਾਸੇ ਦੇਖਦਾ ਕਿ ਕੋਈ ਨਾ ਹੋਵੇ ਜੋ ਮੈਨੂੰ ਦੇਖ ਕੇ ਪੈਸੇ ਨਾ ਮੰਗ ਲਵੇ। ਕਹਿੰਦੇ ਘਰ ਦੀ ਜਦੋਂ ਪ੍ਰਸ਼ਾਦਾ ਪਾਣੀ ਬਣਾਉਂਦੀ ਤੇ ਉਦੋਂ ਫਿਰ ਸਿਰ ਤੇ ਖੜ੍ਹ ਜਾਂਦਾ, ਕਿਤੇ ਕੋਈ ਮੁੱਠ ਵੱਧ ਨਾ ਬਣ ਜਾਵੇ। ਕਹਿੰਦੇ ਕਿ ਕੰਮ ਕਾਰ ਕਰਨ ਵਾਲਿਆਂ ਨੂੰ ਹਰ ਸਮੇਂ ਚੁਕੰਨਾ ਹੋ ਕੇ ਦੇਖਦਾ ਰਹਿੰਦਾ, ਕੋਈ ਸਮਾਂ ਵਿਅਰਥ ਨਾ ਕਰਦੇ। ਕਹਿੰਦੇ ਕਿ ਹਰ ਸਮੇਂ ਉਹਨੂੰ ਪੈਸੇ ਬਚਾਉਣ ਦੀ ਹੀ ਆਦਤ ਸੀ, ਕਿਸੇ ਨੂੰ ਇੱਕ ਰੋਟੀ ਵੀ ਦਾਨ ਨਹੀਂ ਕਰਦਾ ਸੀ। ਕਹਿੰਦੇ ਇੱਕ ਦਿਨ ਉਹ ਪ੍ਰਸ਼ਾਦਾ ਖਾਣ ਲੱਗਾ ਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਬੂਹਾ ਬੰਦ ਕਰ ਦੇ। ਅੱਧਾ ਬੂਹਾ ਉਹ ਬੰਦ ਕਰਕੇ ਤੇ ਵਾਪਸ ਆ ਗਈ। ਉਹਨੇ ਕਿਹਾ, ਤੂੰ ਪੂਰਾ ਬੂਹਾ ਕਿਉਂ ਨਹੀਂ ਬੰਦ ਕੀਤਾ? ਕਹਿੰਦੀ, ਗਰਮੀ ਦੇ ਦਿਨ ਨੇ ਤੇ ਥੋੜ੍ਹੀ ਹਵਾ ਆਉਣ ਦੇ। ਉਹ ਚੁੱਪ ਕਰਕੇ ਬੈਠ ਕੇ ਤੇ ਖਾਣਾ ਖਾਣ ਲੱਗਾ। ਕਹਿੰਦੇ ਇੰਨੇ ਨੂੰ ਇੱਕ ਸੰਤ ਫਕੀਰ ਬੂਹੇ ਤੇ ਆ ਗਏ ਤੇ ਉਹਨਾਂ ਕਿਹਾ ਕਿ ਖਾਣ ਲਈ ਕੁਝ ਪ੍ਰਸ਼ਾਦਾ ਦੇ। ਉਹ ਆਪਣੀ ਜਿਹੜੀ ਪਤਨੀ ਸੀ ਉਹਦੇ ਵੱਲ ਭੈੜੀ ਨਿਗਾਹ ਨਾਲ ਦੇਖਣ ਲੱਗਾ। ਤੈਨੂੰ ਕਿਹਾ ਸੀ ਕਿ ਬੂਹਾ ਬੰਦ ਕਰ ਦੇ, ਪਰ ਤੂੰ ਕੀਤਾ ਨਹੀਂ। ਉਹ ਸੰਤ ਫਕੀਰ ਨੂੰ ਕਹਿੰਦਾ ਕਿ ਮੇਰੇ ਕੋਲ ਸਿਰਫ ਤਿੰਨ ਪ੍ਰਸ਼ਾਦੇ ਨੇ ਤੇ ਇਹ ਤਿੰਨ ਖਾ ਕੇ ਮੈਂ ਆਪਣੀ ਭੁੱਖ ਮਿਟਾਉਣੀ ਹੈ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ। ਸੰਤ ਫਕੀਰ ਕਹਿੰਦੇ, ਚੱਲ ਅੱਧਾ ਹੀ ਦੇ ਦੇ। ਉਹ ਕਹਿੰਦਾ ਕਿ ਨਹੀਂ, ਮੈਂ ਅੱਧਾ ਵੀ ਨਹੀਂ ਦੇਣਾ। ਉਹ ਤਿੰਨੇ ਪ੍ਰਸ਼ਾਦੇ ਖਾ ਕੇ ਤੇ ਉੱਥੋਂ ਚਲਾ ਗਿਆ, ਪਰ ਉਹ ਸੰਤ ਫਕੀਰ ਹਜੇ ਵੀ ਬੂਹੇ ਦੇ ਅੱਗੇ ਹੀ ਬੈਠੇ ਰਹੇ। ਕਹਿੰਦੇ ਕਿ ਉਹ ਆਪਣੇ ਉਹਨੂੰ ਇਹ ਸੇਠ ਨੂੰ ਕਿ ਹੁਣ ਤਾਂ ਇਹ ਆਪੇ ਉੱਠ ਕੇ ਚਲੇ ਜਾਣਗੇ। ਜਦੋਂ ਮੈਂ ਚਲਾ ਗਿਆ ਤੇ ਸ਼ਾਮ ਹੁੰਦੀ ਤਾਂ ਉਹ ਦੇਖਦਾ ਕਿ ਸੰਤ ਫਕੀਰ ਹਜੇ ਵੀ ਉੱਥੇ ਬੈਠੇ ਹੁੰਦੇ ਹਨ। ਕਹਿੰਦੇ ਕਿ ਹੁਣ ਜਦੋਂ ਉਹ ਪ੍ਰਸ਼ਾਦਾ ਖਾਣ ਲੱਗਾ ਤਾਂ ਹੁਣ ਉਹਨੇ ਦੇਖਿਆ ਕਿ ਸਵੇਰ ਦਾ ਭੁੱਖਣ ਭਾਣਾ ਧੁੱਪੇ ਮੇਰੇ ਬੂਹੇ ਦੇ ਅੱਗੇ ਬੈਠਾ ਹੈ। ਉਹਨੇ ਕਿਹਾ ਕਿ ਆ ਲਓ ਅੱਧਾ ਪ੍ਰਸ਼ਾਦਾ। ਹੁਣ ਸੰਤ ਫਕੀਰ ਕਹਿੰਦੇ ਕਿ ਮੈਂ ਅੱਧਾ ਪ੍ਰਸ਼ਾਦਾ ਨਹੀਂ ਲੈਣਾ, ਮੈਂ ਲਵਾਂਗਾ ਤਾਂ ਪੂਰਾ ਇੱਕ ਹੀ ਪ੍ਰਸ਼ਾਦਾ ਲਵਾਂਗਾ। ਹੁਣ ਫਿਰ ਤਿੰਨ ਪ੍ਰਸ਼ਾਦੇ ਸੀ। ਉਹ ਸੋਚਣ ਲੱਗਾ ਕਿ ਇੱਕ ਪ੍ਰਸ਼ਾਦਾ ਇਹਨੂੰ ਦੇ ਦਿੱਤਾ ਤੇ ਆਪ ਭੁੱਖਾ ਰਹਾਂਗਾ। ਉਹਨੇ ਕਿਹਾ ਕਿ ਨਹੀਂ, ਅੱਧਾ ਲੈਣਾ ਤੇ ਦੇਖ ਲਓ, ਨਹੀਂ ਤੇ ਰਹਿਣ ਦਿਓ। ਉਹਨੇ ਕਿਹਾ ਕਿ ਨਹੀਂ ਲਵਾਂਗਾ ਤੇ ਪੂਰਾ ਹੀ ਹੁਣ ਲਵਾਂਗਾ। ਫਿਰ ਪ੍ਰਸ਼ਾਦਾ ਖਾ ਕੇ ਜਾ ਕੇ ਤੇ ਆਰਾਮ ਕਰਨ ਲੱਗਾ। ਹੁਣ ਆਸ-ਪਾਸ ਦੇ ਲੋਕੀ ਦੇਖਣ ਲੱਗੇ ਕਿ ਕੱਲ੍ਹ ਦਾ ਕੋਈ ਇਹਦੇ ਬੂਹੇ ਦੇ ਅੱਗੇ ਬੈਠਾ ਹੈ। ਹੁਣ ਸਵੇਰ ਹੋਈ ਤਾਂ ਉਹ ਫਿਰ ਪ੍ਰਸ਼ਾਦਾ ਛਕਣ ਲੱਗਾ ਤੇ ਹੁਣ ਉਹਨੂੰ ਲੱਗਾ ਕਿ ਸਵੇਰ ਕੱਲ੍ਹ ਦਾ ਮੇਰੇ ਬੂਹੇ ਦੇ ਅੱਗੇ ਬੈਠਾ ਹੋਇਆ ਹੈ। ਉਹਨੇ ਕਿਹਾ ਕਿ ਆ ਲਓ ਸੰਤ ਜੀ, ਇੱਕ ਪ੍ਰਸ਼ਾਦਾ ਲੈ ਲਓ ਤੇ ਖਾ ਲਓ। ਉਹਨੇ ਕਿਹਾ ਕਿ ਹੁਣ ਇੱਕ ਨਹੀਂ ਲੈਣਾ, ਹੁਣ ਤੇ ਮੈਂ ਡੇਢ ਪ੍ਰਸ਼ਾਦਾ ਹੀ ਲਵਾਂਗਾ। ਉਹਨੇ ਕਿਹਾ ਕਿ ਇੱਕ ਲੈਣਾ ਤੇ ਲਓ, ਨਹੀਂ ਤੇ ਕੋਈ ਵੀ ਨਹੀਂ ਮਿਲਣਾ।
ਹੁਣ ਪ੍ਰਸ਼ਾਦਾ ਖਾ ਕੇ ਤੇ ਫਿਰ ਚਲੇ ਗਿਆ। ਕਹਿੰਦੇ ਦੁਪਹਿਰ ਹੋਈ ਤੇ ਪ੍ਰਸ਼ਾਦਾ ਖਾਣ ਆਏ ਤੇ ਉਹਨੇ ਦੇਖਿਆ ਕਿ ਸੰਤ ਫਕੀਰ ਤਾਂ ਹਜੇ ਵੀ ਬੂਹੇ ਅੱਗੇ ਬੈਠੇ ਨੇ। ਹੁਣ ਉਹ ਸੰਤ ਫਕੀਰ ਨੂੰ ਕਹਿੰਦੇ ਕਿ ਆਹ ਲਓ ਡੇਢ ਪ੍ਰਸ਼ਾਦਾ ਤੇ ਛਕ ਲਓ। ਉਹਨੇ ਕਿਹਾ ਕਿ ਨਹੀਂ ਖਾਣਾ, ਹੁਣ ਮੈਂ ਦੋ ਪ੍ਰਸ਼ਾਦੇ ਖਾਣੇ ਹਨ, ਹੁਣ ਤੈਨੂੰ ਦੋ ਪ੍ਰਸ਼ਾਦੇ ਦੇਣੇ ਪੈਣਗੇ। ਕਹਿੰਦੇ ਕਿ ਸੇਠ ਨੇ ਫਿਰ ਦੇਣ ਤੋਂ ਮਨ੍ਹਾ ਕਰ ਦਿੱਤਾ। ਹੁਣ ਗਲੀ ਗੁਆਂਢ ਦੇ ਲੋਕ ਵੀ ਹੁਣ ਦੇਖਣ ਲੱਗੇ ਕਿ ਐਵੇਂ ਕਰਦੇ ਕਰਦੇ 3 ਦਿਨ ਬੀਤ ਗਏ। ਜਦੋਂ 3 ਦਿਨ ਬੀਤੇ ਤਾਂ ਕਹਿੰਦੇ ਕਿ ਹੁਣ ਆਪ ਸੰਤ ਫਕੀਰ ਦੇ ਕੋਲ ਦੋ ਪ੍ਰਸ਼ਾਦੇ ਲੈ ਕੇ ਤੇ ਆ ਗਿਆ। ਹੁਣ ਉਹਨੂੰ ਇਹ ਸੀ ਕਿ 3-4 ਦਿਨ ਹੋ ਗਏ ਨੇ, ਸੰਤ ਫਕੀਰ ਨੇ ਕੁਝ ਨਹੀਂ ਖਾਧਾ ਤੇ ਜੇ ਐਵੇਂ ਹੀ ਇਹ ਅਕਾਲ ਚਲਾਣਾ ਕਰ ਗਏ ਤਾਂ ਮੇਰੇ ਮੱਥੇ ਇਹਨਾਂ ਦਾ ਅਕਾਲ ਚਲਾਣਾ ਦਾ ਪਾਪ ਮੜ੍ਹ ਜਾਵੇਗਾ। ਕਹਿੰਦੇ ਉਹਨੇ ਕਿਹਾ ਕਿ ਆਹ ਲਓ ਪ੍ਰਸ਼ਾਦੇ ਤੇ ਤੁਸੀਂ ਛਕ ਲਓ। ਸੰਤ ਫਕੀਰ ਕਹਿੰਦੇ ਕਿ ਹੁਣ ਪ੍ਰਸ਼ਾਦੇ ਨਹੀਂ ਚਾਹੀਦੇ, ਤੇਰੇ ਨਗਰ ਦੇ ਵਿੱਚ ਪਾਣੀ ਦੀ ਕੋਈ ਵਿਵਸਥਾ ਨਹੀਂ ਹੈ, ਮੈਂ ਚਾਹੁੰਦਾ ਹਾਂ ਕਿ ਤੂੰ ਇਹ ਖੂਹ ਪਟਵਾ ਦੇ। ਉਹ ਕਹਿੰਦਾ, ਤੁਸੀਂ ਪਾਗਲ ਹੋ, ਪ੍ਰਸ਼ਾਦੇ ਤੇ ਚੱਲ ਮੈਂ ਤੈਨੂੰ ਦੇ ਦਿੰਦਾ ਹਾਂ, ਤੈਨੂੰ ਪਤਾ ਖੂਹ ਪਟਵਾਉਣ ਲਈ 4 ਜਾਣੇ ਚਾਹੀਦੇ ਨੇ, 10 ਦਿਨ ਦਾ ਉਹ ਕੰਮ ਹੈ, ਉਹ ਮਿੱਟੀ ਕੱਢਣਗੇ ਤੇ 10 ਦਿਨ ਦੀ ਦਿਹਾੜੀ ਲੈਣਗੇ, 10 ਦਿਨ ਮੇਰੇ ਕੋਲ ਰੋਟੀ ਖਾਣਗੇ ਤੇ ਮੈਂ ਇੰਨਾ ਖਰਚਾ ਨਹੀਂ ਕਰ ਸਕਦਾ, ਤੁਸੀਂ ਰੋਟੀ ਖਾਣੀ ਹੈ ਤੇ ਖਾਓ, ਨਹੀਂ ਤੇ ਚਲੇ ਜਾਓ। ਹੁਣ 4 ਦਿਨ ਹੋ ਗਏ ਤੇ ਉਹ ਸੰਤ ਫਕੀਰ ਦੇ ਉਵੇਂ ਹੀ ਬੈਠੇ ਹੋਏ ਸਨ, ਪ੍ਰਸ਼ਾਦਾ ਖਾਂਦੇ ਤੇ ਨਾ ਹੀ ਕੁਝ। ਹੁਣ ਜਦੋਂ ਪੰਜਵਾਂ ਦਿਨ ਹੋਇਆ ਤੇ ਉਹਨਾਂ ਦੇ ਹਾਲਾਤ ਖਰਾਬ ਹੋਣ ਲੱਗੇ। ਆਂਢ ਗੁਆਂਢ ਦੇ ਲੋਕ ਕਹਿਣ ਲੱਗੇ ਕਿ ਇਹ ਸੇਠ ਤਾਂ ਬੜਾ ਭੈੜਾ ਹੈ, ਕਹਿੰਦੇ ਇਹਦੇ ਸਿਰ ਤੇ ਹੁਣ ਇਹ ਸੰਤ ਫਕੀਰ ਦਾ ਪਾਪ ਲੱਗਣਾ ਹੈ। ਕਹਿੰਦੇ ਉਹ ਹਾਰ ਥੱਕ ਕੇ ਕੋਲ ਆਇਆ, ਕਹਿੰਦੇ ਸੰਤ ਫਕੀਰ ਜੀ ਪ੍ਰਸ਼ਾਦਾ ਛਕ ਲਓ, ਮੈਂ ਇੱਕ ਖੂਹ ਪਟਵਾ ਦੇਵਾਂਗਾ। ਸੰਤ ਫਕੀਰ ਕਹਿੰਦੇ ਹੁਣ ਇੱਕ ਖੂਹ ਹੁਣ ਦੋ ਪਟਵਾ, ਇੱਕ ਤੇਰੇ ਨਾਮ ਦਾ ਤੇ ਇੱਕ ਮੇਰੇ ਨਾਮ ਦਾ। ਹੁਣ ਉਹ ਮੂੰਹੋਂ ਨਾ ਹੀ ਕਰਨ ਲੱਗਾ ਸੀ ਤੇ ਕਹਿੰਦਾ ਪਹਿਲਾਂ ਹੀ ਐਵੇਂ ਕਰਕੇ ਦੋ ਹੋ ਗਏ ਨੇ, ਜੇ ਦੋ ਕਿਹਾ ਤੇ ਦੋ ਵੀ ਨਹੀਂ ਬਣਾਉਣੇ ਤੇ ਤਿੰਨ ਤੇ ਜਾ ਕੇ ਅੜ ਜਾਣਾ ਹੈ। ਹੁਣ ਉਹ ਝੱਟ ਨਾਲ ਕਹਿੰਦਾ ਠੀਕ ਹੈ, ਮੈਂ ਦੋ ਖੂਹ ਪਟਵਾਵਾਂਗਾ। ਸੰਤ ਫਕੀਰ ਨੇ ਪ੍ਰਸ਼ਾਦਾ ਖਾਧਾ ਤੇ ਹੁਣ ਨਗਰ ਤੋਂ ਬਾਹਰ ਇੱਕ ਸੱਜੇ ਤੇ ਇੱਕ ਖੱਬੇ ਕਹਿੰਦੇ ਕਿ ਦੋ ਖੂਹ ਪਟਵਾਉਣੇ ਆਰੰਭ ਕਰ ਦਿੱਤੇ। ਕਹਿੰਦੇ ਇੱਕ ਦੇ ਕੋਲ ਉਹ ਸੰਤ ਫਕੀਰ ਜਿਹੜੇ ਸਨ ਉਹਨਾਂ ਦਾ ਕਹਿੰਦੇ ਕਿ ਪੱਥਰ ਰੱਖ ਦਿੱਤਾ ਤੇ ਦੂਜੇ ਪਾਸੇ ਉਹ ਜਿਹੜਾ ਮਨੁੱਖ ਸੀ ਉਹਦਾ ਪੱਥਰ ਰੱਖ ਦਿੱਤਾ। ਕਹਿੰਦੇ ਹੁਣ ਪਿੰਡ ਵਿੱਚ ਪਾਣੀ ਦੀ ਵਿਵਸਥਾ ਨਹੀਂ ਸੀ, ਹੁਣ ਲੋਕੀ ਦੂਰੋਂ ਦੂਰੋਂ ਚੱਲ ਕੇ ਤੇ ਪਾਣੀ ਲੈਣ ਲਈ ਆਏ। ਕਹਿੰਦੇ ਸੰਤ ਫਕੀਰ ਜਾਂਦੇ ਹੋਏ ਕਿਹਾ ਕਿ ਮੈਂ ਜਾਣ ਲੱਗਾ, 1 ਸਾਲ ਬਾਅਦ ਵਾਪਸ ਆਵਾਂਗਾ, ਪਰ ਯਾਦ ਰੱਖੀਂ ਤੇਰੇ ਖੂਹ ਦੇ ਵਿੱਚ ਪਾਣੀ ਇੰਨਾ ਹੀ ਹੋਣਾ ਚਾਹੀਦਾ ਹੈ, ਜੇ ਤੇਰੇ ਖੂਹ ਵਿੱਚ ਪਾਣੀ ਘਟਿਆ ਤਾਂ ਮੈਂ ਖੂਹ ਹੋਰ ਪਟਵਾਵਾਂਗਾ। ਕਹਿੰਦੇ ਹੁਣ ਉਹਨੂੰ ਇਹ ਸੀ ਕਿ ਇੱਕ ਖੂਹ ਹੋਰ ਪਟਵਾਉਣ ਤੇ ਇੰਨਾ ਖਰਚਾ ਆਵੇਗਾ, ਮਸਾਂ ਇਸ ਤੋਂ ਖਹਿੜਾ ਛੁੱਟਿਆ ਹੈ। ਉਹਨੇ ਕੀ ਕੀਤਾ ਕਿ ਆਪਣੇ ਖੂਹ ਦੇ ਉੱਤੇ ਇੱਕ ਵੱਡਾ ਸਾਰਾ ਕਹਿੰਦੇ ਕੁਝ ਪੱਤੇ ਕਹਿ ਲਓ ਜਾਂ ਕਹਿ ਲਓ ਟੀਨ ਜਾਂ ਕੁਝ ਵੀ, ਉਹਨੇ ਚਾਦਰ ਉੱਤੇ ਪਾ ਦਿੱਤੀ ਤੇ ਉੱਥੇ ਵੱਡੇ ਸਾਰੇ ਇੱਕ ਮਨੁੱਖ ਜਾਂ ਕਹਿ ਲਓ ਕੁਝ ਲਿਖ ਕੇ ਲਾ ਦਿੱਤਾ ਕਿ ਇੱਥੋਂ ਪਾਣੀ ਲੈਣਾ ਸਖਤ ਮਨ੍ਹਾ ਹੈ।
ਦੂਜੇ ਪਾਸੇ ਜਿਹੜਾ ਸੰਤ ਫਕੀਰ ਦੇ ਪੱਥਰ ਵਾਲਾ ਖੂਹ ਸੀ, ਕਹਿੰਦੇ ਸਾਰੇ ਲੋਕੀ ਉੱਥੇ ਆਉਂਦੇ, ਕਹਿੰਦੇ ਕੋਈ ਪਾਣੀ ਪੀਂਦਾ, ਕੋਈ ਪਸ਼ੂਆਂ ਨੂੰ ਪਿਆਉਂਦਾ, ਕੋਈ ਕੱਪੜੇ ਧੋਂਦਾ। ਇਸ ਤਰ੍ਹਾਂ ਉੱਥੇ ਸਾਰੇ ਲੋਕ ਪਾਣੀ ਪੀਆ ਕਰਦੇ। ਕਹਿੰਦੇ ਹੁਣ ਕੁਝ ਦਿਨ ਬੀਤੇ ਤੇ ਲਗਭਗ ਸਾਲ ਦਾ ਸਮਾਂ ਬੀਤਿਆ ਤੇ ਕਹਿੰਦੇ ਉਹ ਸੰਤ ਫਕੀਰ ਵਾਪਸ ਆਏ। ਸੰਤ ਫਕੀਰ ਨੇ ਕਿਹਾ ਕਿ ਭਲਿਆ ਪੁਰਖਾ, ਵਿਖਾ ਤੇਰਾ ਖੂਹ, ਮੈਂ ਤੈਨੂੰ ਕਿਹਾ ਸੀ ਜੇ ਪਾਣੀ ਘੱਟ ਹੋਇਆ ਤਾਂ ਤੈਨੂੰ ਇਹ ਖੂਹ ਹੋਰ ਪਟਵਾਉਣਾ ਪਵੇਗਾ। ਉਹ ਕਹਿੰਦਾ ਜੀ ਪਾਣੀ ਘੱਟ ਹੋ ਹੀ ਨਹੀਂ ਸਕਦਾ, ਜਿਸ ਦਿਨ ਦਾ ਖੂਹ ਪਟਵਾਇਆ ਤੁਸੀਂ ਇੱਥੋਂ ਚਲੇ ਗਏ, ਮੈਂ ਉਸੇ ਦਿਨ ਇੱਥੇ ਚਾਦਰ ਦਿੱਤੀ ਸੀ ਤੇ ਚਾਦਰ ਦੇਣ ਤੋਂ ਬਾਅਦ ਵਿੱਚੋਂ ਇੱਕ ਘੁੱਟ ਵੀ ਮੈਂ ਕਿਸੇ ਨੂੰ ਪਾਣੀ ਨਹੀਂ ਲੈਣ ਦਿੱਤਾ, ਫਿਰ ਖੂਹ ਦਾ ਪਾਣੀ ਕਿਵੇਂ ਘੱਟ ਹੋ ਸਕਦਾ ਹੈ? ਜਦੋਂ ਉਹਨੇ ਚਾਦਰ ਉੱਤੋਂ ਚੁੱਕੀ ਤੇ ਉਹ ਖੂਹ ਬਿਲਕੁਲ ਸੁੱਕਿਆ ਹੋਇਆ ਸੀ ਤੇ ਉਹ ਫਿਰ ਭੱਜਾ ਭੱਜਾ ਉਹ ਸੰਤ ਫਕੀਰ ਦੇ ਖੂਹ ਵੱਲ ਗਿਆ। ਜਾ ਕੇ ਦੇਖਿਆ ਉਹਦੇ ਵਿੱਚੋਂ ਤਾਂ ਇੱਕ ਸਾਲ ਤੋਂ ਲੋਕ ਪਾਣੀ ਪੀਂਦੇ ਸਨ, ਪਰ ਅਜੇ ਵੀ ਉਹ ਬਹੁਤ ਪਾਣੀ ਸੀ। ਉਹ ਕਹਿੰਦਾ ਕਿ ਇਹ ਕਿਵੇਂ ਹੋ ਸਕਦਾ ਹੈ, ਮੈਂ ਤਾਂ ਉਸੇ ਦਿਨ ਇਹਦੇ ਉੱਤੇ ਚਾਦਰ ਪਾ ਦਿੱਤੀ, ਇਹਦੇ ਚੋਂ ਕਿਸੇ ਨੂੰ ਬੂੰਦ ਪਾਣੀ ਵੀ ਨਹੀਂ ਲੈਣ ਦਿੱਤਾ ਤੇ ਦੂਜੇ ਪਾਸਿਓਂ ਤੁਹਾਡੇ ਤੇ ਖੂਹ ਦੇ ਵਿੱਚੋਂ ਹਰ ਕੋਈ ਪਾਣੀ ਪੀਂਦਾ ਤੇ ਘਰ ਪਾਣੀ ਲੈ ਕੇ ਜਾਂਦਾ, ਪਸ਼ੂਆਂ ਨੂੰ ਪਾਣੀ ਪਿਆਉਂਦਾ, ਰਾਹਗੀਰ ਪਾਣੀ ਪੀਂਦੇ, ਕੱਪੜੇ ਧੋਂਦੇ, ਇੰਨੇ ਕੰਮ ਹੁੰਦੇ, ਪਰ ਪਾਣੀ ਤੁਹਾਡਾ ਅਜੇ ਵੀ ਸਗੋਂ ਵਧਿਆ ਹੀ ਹੈ, ਘਟਿਆ ਨਹੀਂ। ਤਾਂ ਸੰਤ ਫਕੀਰ ਕਹਿੰਦੇ ਕਿ ਕੁਝ ਸਮਝ ਆਇਆ? ਉਹਨੇ ਕਿਹਾ ਜੀ ਨਹੀਂ। ਸੰਤ ਫਕੀਰ ਕਹਿੰਦੇ ਕਿ ਇਹੀ ਹਾਲ ਤੇਰਾ ਹੈ, ਤੇਰੇ ਕੋਲ ਜਿਹੜੀ ਮਾਇਆ ਹੈ ਤੂੰ ਉਹਨੂੰ ਐਵੇਂ ਸਾਂਭ ਕੇ ਆਪਣੇ ਕੋਲ ਰੱਖਿਆ ਹੋਇਆ ਹੈ ਤੇ ਉਹ ਮਾਇਆ ਕਿਸੇ ਦੇ ਵੀ ਕੰਮ ਨਹੀਂ ਆਉਂਦੀ। ਜੋ ਤੇਰੇ ਕੋਲ ਰਾਸ਼ੀ ਹੈ, ਜੋ ਤੇਰੇ ਕੋਲ ਚੀਜ਼ ਹੈ, ਉਹ ਜਦੋਂ ਕਿਸੇ ਦੇ ਕੰਮ ਨਾ ਆਵੇ ਤੇ ਐਵੇਂ ਇਕੱਠਾ ਕਰਕੇ ਰੱਖੀ ਜਾਈਏ ਤਾਂ ਉਹ ਮਿੱਟੀ ਹੋ ਜਾਂਦੀ ਹੈ। ਦੇਖ, ਜੋ ਚੀਜ਼ ਵੰਡੀਏ ਉਹ ਹਮੇਸ਼ਾ ਵੱਧਦੀ ਜਾਂਦੀ ਹੈ। ਤੂੰ ਪਾਣੀ ਨੂੰ ਢੱਕ ਕੇ ਰੱਖਿਆ, ਕਿਸੇ ਨੂੰ ਬੂੰਦ ਨਹੀਂ ਦਿੱਤੀ ਤੇ ਉਹ ਸੁੱਕ ਗਿਆ। ਮੇਰੇ ਵਾਲਾ ਖੂਹ ਸਭ ਨੂੰ ਜਿਹੜਾ ਪਿਆਸ ਬੁਝਾਉਂਦਾ ਸੀ, ਸਭ ਦੇ ਕੰਮ ਆਉਂਦਾ ਸੀ ਤੇ ਹੋਰ ਭਰ ਗਿਆ। ਤੇ ਦਾਨ ਕਰਨ ਦੇ ਨਾਲ ਦਾਨ ਪੁੰਨ ਜਦੋਂ ਆਪਾਂ ਕਰਦੇ ਹਾਂ, ਉਹ ਕਈ ਗੁਣਾ ਹਜ਼ਾਰਾਂ ਹੋ ਕੇ ਆਪਣੇ ਕੋਲ ਵਾਪਸ ਆਉਂਦਾ ਹੈ। ਜਦੋਂ ਆਪਾਂ ਸਿਰਫ ਆਪਣੇ ਬਾਰੇ ਸੋਚਦੇ ਹਾਂ ਤੇ ਉਹ ਚੀਜ਼ ਫਿਰ ਆਪਣੇ ਤੱਕ ਹੀ ਰਹਿ ਜਾਂਦੀ ਹੈ, ਉਹ ਫਿਰ ਆਪਣੇ ਕੋਲੋਂ ਹੌਲੀ-ਹੌਲੀ ਖਤਮ ਹੋਣ ਲੱਗ ਜਾਂਦੀ ਹੈ। ਜਦੋਂ ਆਪਾਂ ਦਾਨ ਕਰਦੇ ਹਾਂ ਤਾਂ ਉਹ ਆਪਣੇ ਜੀਵਨ ਦੀਆਂ ਕਈ ਦੁੱਖ ਪਰੇਸ਼ਾਨੀਆਂ ਦੂਰ ਕਰ ਦਿੰਦਾ ਹੈ। ਦਾਨ ਦੇਣ ਨਾਲ ਵਾਧਾ ਹੈ ਤੇ ਜਿਸ ਦੇ ਮਨ ਦੇ ਵਿੱਚ ਇਹ ਹੈ ਕਿ ਦਾਨ ਦੇਵਾਂਗਾ ਕਿਤੇ ਖਤਮ ਨਾ ਹੋ ਜਾਵੇ ਧਨ ਰਾਸ਼ੀ, ਤਾਂ ਉਹ ਤੁਹਾਡਾ ਵਹਿਮ ਹੈ। ਦਾਨ ਕਰਨ ਦੇ ਨਾਲ ਤੁਹਾਡੇ ਘਰ ਕਈ ਰਸਤਿਆਂ ਤੋਂ ਦਾਨ ਜਿਹੜਾ ਹੈ ਉਹ ਹੋਰ ਵੱਧ ਕੇ ਆਉਂਦਾ ਹੈ। ਆਪਣੇ ਘਰ ਫਿਰ ਆਮਦਨ ਦੇ ਕਈ ਰਾਹ ਖੁੱਲ੍ਹ ਜਾਂਦੇ ਨੇ ਤੇ ਜਿਸ ਕਰਕੇ ਕਦੇ ਵੀ ਪੈਸੇ ਦੀ ਕੋਈ ਤੰਗੀ ਨਹੀਂ ਆਉਂਦੀ। ਹੁਣ ਸੇਠ ਇਹ ਸਮਝ ਚੁੱਕਾ ਸੀ ਕਿ ਮੇਰੇ ਵੱਲੋਂ ਕਦੇ ਵੀ ਕਿਸੇ ਨੂੰ ਕੋਈ ਦਾਨ ਨਹੀਂ ਕੀਤਾ ਗਿਆ, ਤਾਂ ਕਰਕੇ ਮੇਰੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਕੁਝ ਵਾਧਾ ਫੁੱਲਦਾ ਹੀ ਨਹੀਂ ਤੇ ਨਾ ਹੀ ਕੋਈ ਖੁਸ਼ੀ ਹੈ। ਕਹਿੰਦੇ ਉਹ ਸੇਠ ਨੇ ਵੀ ਹੁਣ ਦਾਨ ਪੁੰਨ ਕਰਨਾ ਆਰੰਭ ਕਰ ਦਿੱਤਾ। ਉਹਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ।
ਉਹਦੇ ਘਰੋਂ ਹਮੇਸ਼ਾ ਸਭ ਹੱਸਦੇ ਖੇਡਦੇ ਜਾਂਦੇ, ਝੋਲੀਆਂ ਭਰਾ ਕੇ ਜਾਂਦੇ। ਇਸ ਲਈ ਆਪਾਂ ਨੂੰ ਕਿਹਾ ਗਿਆ ਹੈ ਕਿ ਦਾਨ ਪੁੰਨ ਜ਼ਰੂਰ ਕਰਿਆ ਕਰੋ। ਦਾਨ ਆਪਣੀ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਕਰ ਦਿੰਦਾ ਹੈ। ਜਿੰਨਾ ਦਾਨ ਕਰਾਂਗੇ, ਉਨਾ ਹੀ ਵੱਧ ਕੇ ਆਪਣੇ ਕੋਲ ਆਏਗਾ। ਪਰ ਦਾਨ ਕਰਕੇ ਕਿਸੇ ਚੀਜ਼ ਦੀ ਆਸ ਨਾ ਰੱਖੋ। ਦਾਨ ਉਹ ਕਰੋ ਜੋ ਕਿਸੇ ਦੇ ਅੱਗੋਂ ਜ਼ਰੂਰਤ ਪੂਰੀ ਕਰੇ, ਨਾ ਕਿ ਵਧੀਆ ਘਟੀਆ। ਇੱਥੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਸਭ ਦੀ ਮਦਦ ਕਰ ਦੇਣੀ ਚਾਹੀਦੀ ਹੈ। ਜਦੋਂ ਆਪਾਂ ਸਭ ਦੀ ਮਦਦ ਕਰਾਂਗੇ ਤਾਂ ਦੇਖਿਓ ਫਿਰ ਦਿਨ ਦੁੱਗਣੀ ਰਾਤ ਚੌਗੁਣੀ ਆਪੇ ਹੀ ਘਰ ਤਰੱਕੀ ਹੋਵੇਗੀ। ਫਿਰ ਆਓ ਆਪਾਂ ਰਲ ਮਿਲ ਕੇ ਜੋ ਆਪਣੇ ਤੋਂ ਹੋ ਸਕੇ ਉਹ ਕਿਸੇ ਦੀ ਮਦਦ ਕਰੀਏ, ਦਾਨ ਪੁੰਨ ਕਰੀਏ, ਕਿਉਂਕਿ ਕਿਸੇ ਦੀ ਕੀਤੀ ਮਦਦ ਪਰਮਾਤਮਾ ਇੰਨੀ ਮਿਹਰ ਕਰਦੇ ਨੇ ਕਿ ਕਦੇ ਵੀ ਉਹਦੀ ਅਸੀਸ ਖਾਲੀ ਨਹੀਂ ਜਾਂਦੀ। ਸਾਧ ਸੰਗਤ ਜੀ, ਇਸ ਲਈ ਸਿਆਣੇ ਵੀ ਕਹਿੰਦੇ ਹਨ ਕਿ ਦਰ ਤੇ ਕੋਈ ਵੀ ਆਵੇ ਤੇ ਖਾਲੀ ਨਾ ਜਾਵੇ। ਜਦੋਂ ਤੁਸੀਂ ਕਿਸੇ ਕੁੱਤੇ, ਜਨੌਰ, ਚਿੜੀ ਨੂੰ ਇੱਕ ਬੁਰਕੀ ਵੀ ਪਾਉਂਦੇ ਹੋ ਤਾਂ ਉਹਦੀ ਅਸੀਸ ਤੁਹਾਡੀ ਕਿਸਮਤ ਬਦਲ ਦੇਵੇਗੀ। ਫਿਰ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਜਿੰਨਾ ਸੁਣਿਆ ਉਸ ਤੇ ਅਮਲ ਵੀ ਕਰਿਓ ਤੇ ਜ਼ਿੰਦਗੀ 'ਚ ਸ਼ਾਮਲ ਕਰਿਓ, ਸੁੱਖਾਂ ਦੀ ਪ੍ਰਾਪਤੀ ਕਰਿਓ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।